ਸੋ ਫੇਸ਼ੀਅਲ ਵਾਸਤੇ ਤੁਹਾਨੂੰ ਦੱਸਦੇ ਹਾਂ, ਇਹਦੇ ਵਿੱਚ ਚਾਹੀਦਾ ਹੈ ਦਹੀਂ, aloe vera ਜੈਲ ਤੇ ਚੌਲਾਂ ਦਾ ਆਟਾ। ਤੇ ਇਹ ਮੈਂ ਕਟੋਰੀ ਦੇ ਵਿੱਚ ਪਾਇਆ ਹੋਇਆ ਸੀ 2 ਕੁ ਚਮਚ ਚੌਲਾਂ ਦਾ ਆਟਾ। ਤੇ ਤੁਸੀਂ ਐਲੋਵੀਰਾ ਜੇ ਤੁਹਾਡੇ ਕੋਲ ਫਰੈਸ਼ ਹੈਗੀ ਆ, ਠੀਕ ਆ, ਨਹੀਂ ਤੇ ਫਿਰ ਬਾਜ਼ਾਰ ਤੋਂ ਲੈ ਕੇ ਤੁਸੀਂ ਆ ਯੂਜ਼ ਕਰ ਸਕਦੇ ਹੋ। ਤਾਂ ਮੇਰੀ ਤਾਂ ਵੈਸੇ ਥੋੜ੍ਹੀ ਰਹਿ ਗਈ ਆ, ਤੇ ਇਹ ਵੈਸੇ ਤਾਂ ਸਾਡੇ ਘਰ ਫਰੈਸ਼ ਵੀ ਲੱਗੀ ਆ, ਲੇਕਿਨ ਮੈਂ ਕੱਲ੍ਹ ਯੂਜ਼ ਕਰ ਲਈ ਸੀ ਕਿਉਂਕਿ ਮੈਂ ਹੇਅਰ ਬਾਰੇ ਦੱਸਿਆ ਹੋਇਆ ਸੀ ਤੇ ਮੈਂ ਜ਼ਿਆਦਾ ਆਪਣੇ ਘਰ ਦੀ ਐਲੋਵੀਰਾ ਹੀ ਯੂਜ਼ ਕਰਦੀ ਹਾਂ। ਸੋ ਤੁਸੀਂ ਵੀ ਗ੍ਰੈਂਡ ਕਰਕੇ ਰੱਖ ਸਕਦੇ ਹੋ ਐਲੋਵੀਰਾ ਜੈਲ। ਤੇ ਅੱਜ ਅਸੀਂ ਹੁਣ ਦੱਸਦੇ ਹਾਂ ਤੁਹਾਨੂੰ ਫੇਸ਼ੀਅਲ ਕਿਵੇਂ ਕਰਨਾ।
ਫਸਟ ਸਟੈਪ ਹੈ ਤੁਹਾਡਾ, ਤੁਸੀਂ ਹੈਂਡ ਦੇ ਉੱਪਰ ਐਲੋਵੇਰਾ ਜੈਲ ਪਾ ਕੇ ਉਹਦੀ ਚੰਗੀ ਤਰ੍ਹਾਂ ਫੇਸ 'ਤੇ ਲਗਾਉਣਾ ਵਾ, ਅੱਖਾਂ ਦੇ ਨੀਚੇ ਚੰਗੀ ਤਰ੍ਹਾਂ ਤੁਸੀਂ ਲਗਾਉਣਾ, ਜਿੱਥੇ ਜਿੱਥੇ ਤੁਹਾਡੇ ਦਾਗ ਧੱਬੇ ਆ ਉੱਥੇ ਵੀ ਤੁਸੀਂ ਇਹਨੂੰ ਯੂਜ਼ ਕਰੋ, ਕਿਉਂਕਿ ਇਹ ਇੱਕ ਦਿਨ 'ਚ ਤਾਂ ਨਹੀਂ ਹੋਏਗਾ, ਲੇਕਿਨ ਤੁਸੀਂ ਹਫ਼ਤਾ ਯੂਜ਼ ਕਰੋਗੇ ਤਾਂ ਹਮੇਸ਼ਾ ਜ਼ਰੂਰ ਇਹਦੇ ਨਾਲ ਫਰਕ ਪਏਗਾ ਤੁਹਾਡੀ ਸਕਿੰਨ 'ਤੇ, ਕਿਉਂਕਿ ਕੋਈ ਵੀ ਚੀਜ਼ ਇੱਕ ਮਿੰਟ 'ਚ ਨਹੀਂ ਠੀਕ ਹੁੰਦੀ ਕੋਈ ਵੀ, ਇਹਨੂੰ ਟਾਈਮ ਲੱਗਦਾ ਹੈ। ਅਤੇ ਤੁਸੀਂ ਇਹਨੂੰ ਯੂਜ਼ ਜ਼ਰੂਰ ਕਰਿਆ ਕਰੋ ਐਲੋਵੇਰਾ ਜੈਲ ਨੂੰ। ਤੁਸੀਂ ਚੰਗੀ ਤਰ੍ਹਾਂ ਇਹਦੀ ਮਸਾਜ ਕਰਨੀ ਹੈ ਆਪਣੀ ਸਕਿੰਨ 'ਤੇ, ਅਤੇ ਜਿਹੜੇ ਤੁਹਾਡੇ ਦਾਗ ਧੱਬੇ ਆ ਉਹ ਵੀ ਇਹਦੇ ਨਾਲ ਕਲੀਨ ਹੋ ਜਾਣਗੇ। ਸੋ ਇਹਨੂੰ ਅਸੀਂ ਥੋੜ੍ਹਾ ਟਾਈਮ ਸੁੱਕਣ ਦੇਵਾਂਗੇ, ਫਿਰ ਸੈਕਿੰਡ ਸਟੈਪ ਤੁਹਾਨੂੰ ਦੱਸਦੇ ਹਾਂ। ਅਤੇ ਸੈਕਿੰਡ ਸਟੈਪ ਵੀ ਬਹੁਤ ਹੀ ਵਧੀਆ ਅਤੇ ਬਹੁਤ ਗੁੱਡ ਆ, ਅਤੇ ਉਹ ਵੀ ਆਪਣੇ ਘਰ ਦੇ ਵਿੱਚ ਅਸੀਂ ਕਰ ਸਕਦੇ ਹਾਂ ਸਾਰਾ ਫੇਸ਼ੀਅਲ। ਅਤੇ ਸੈਕਿੰਡ ਸਟੈਪ ਇਹ ਆ ਕਿ ਤੁਸੀਂ ਇੱਕ ਕਟੋਰੀ ਦੇ ਵਿੱਚ ਚੌਲਾਂ ਦਾ ਥੋੜ੍ਹਾ ਆਟਾ ਲੈਣਾ, ਉਹਦੇ ਵਿੱਚ ਐਲੋਵੇਰਾ ਜੈਲ ਪਾਉਣੀ ਆ। ਉਸ ਤੋਂ ਬਾਅਦ ਤੁਸੀਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਅਤੇ ਤੁਸੀਂ ਇਹਨੂੰ ਲਗਾਉਣਾ ਵਾ। ਸੋ ਮੇਰੇ ਤੋਂ ਥੋੜ੍ਹੀ ਜਿਹੀ ਐਲੋਵੇਰਾ ਜੈਲ ਘੱਟ ਸੀ ਅਤੇ ਮੈਂ ਥੋੜ੍ਹੀ ਹੋਰ ਵੱਧ ਪਾਈ, ਕਿਉਂਕਿ ਮੇਰੇ ਕੋਲੋਂ ਖਤਮ ਹੋ ਗਈ ਸੀ ਐਲੋਵੇਰਾ ਜੈਲ। ਅਤੇ ਤੁਸੀਂ ਜਿਹੜੀ ਘਰ ਹੁੰਦੀ ਆ ਉਹ ਯੂਜ਼ ਕਰ ਸਕਦੇ ਹੋ। ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਜਿਹੜੀ ਹੈ ਨਾ ਸਕਿਨ ਦੇ ਉੱਪਰ ਲੱਗ ਜੇ, ਤਾਂ ਸਕਿਨ ਦਾ ਡੋ ਓਨਾ ਹੀ ਬਣਾਉਣਾ ਜਿੰਨਾ ਕਿ ਤੁਹਾਨੂੰ ਚਾਹੀਦਾ ਹੈ। ਅਤੇ ਇਹਨੂੰ ਕਹਿੰਦੇ ਆ ਸਕਰਬ। ਇਹ ਸਕਰਬ ਮਤਲਬ ਬਹੁਤ ਹੀ ਵਧੀਆ ਹੈ, ਜਿਹੜਾ ਤੁਹਾਡੀ ਸਕਿਨ ਦੇ ਉੱਪਰ ਗੰਦਗੀ ਵਗੈਰਾ ਹੁੰਦੀ ਆ ਨਾ, ਇੱਕਦਮ ਸਾਫ਼ ਕਰ ਦਿੰਦਾ ਵਾ। ਅਤੇ ਫੇਸ ਵੇਖੋ ਕਿੰਨਾ ਗਲੋ ਕਰਨ ਡੈ ਪੈਂਦਾ ਵਾ ਜਦੋਂ ਜਦੋਂ ਅਸੀਂ ਸਕਰਬ ਕਰਦੇ ਹਾਂ। ਇਹਨੂੰ ਚੰਗੀ ਤਰ੍ਹਾਂ ਤੁਸੀਂ ਸਕਰਬ ਕਰਨਾ ਹੈ ਅਤੇ ਆਪਣੇ ਦੋਵਾਂ ਹੈਂਡਾਂ ਦੇ ਨਾਲ ਵੀ ਤੁਸੀਂ ਕਰ ਸਕਦੇ ਹੋ, ਅਤੇ ਦੋਵਾਂ ਹੈਂਡਾਂ ਦੇ ਨਾਲ ਤੁਸੀਂ ਚੰਗੀ ਤਰ੍ਹਾਂ ਇਹਨੂੰ ਕਰਨਾ ਹੈ। ਅਤੇ ਤੁਸੀਂ ਖੁਦ ਦੇਖ ਸਕਦੇ ਹੋ ਕਿੰਨਾ ਕਲੀਨ ਅਤੇ ਕਿੰਨੀ ਗਲੋਇੰਗ ਆ ਰਹੀ ਆ ਫੇਸ ਦੇ ਉੱਪਰ। ਅਤੇ ਇਵੇਂ ਤੁਸੀਂ ਆਪਣੇ ਫੇਸ ਦਾ ਧਿਆਨ ਰੱਖ ਸਕਦੇ ਹੋ। ਬਾਕੀ ਮੈਂ ਇਹੋ ਹੀ ਤੁਹਾਨੂੰ ਸਲਾਹ ਦਊਂਗੀ ਕਿ ਤੁਸੀਂ ਘਰ ਹੀ ਜਿਹੜੀਆਂ ਚੀਜ਼ਾਂ ਹੁੰਦੀਆਂ ਨਾ ਉਹੀ ਯੂਜ਼ ਕਰਿਆ ਕਰੋ, ਕਿਉਂਕਿ ਹਮੇਸ਼ਾ ਘਰ ਦੀ ਜਿਹੜੇ ਕੋਈ ਵੀ ਹੈ ਨਾ ਚੀਜ਼ ਹੁੰਦੀ ਆ, ਫੇਸ 'ਤੇ ਲਗਾਓ, ਸਕਿੰਨ ਕਿਸੇ ਵੀ ਸਕਿੰਨ ਦੀ ਪ੍ਰੋਬਲਮ ਆ ਉਹ 'ਤੇ ਲਗਾਓ ਅਤੇ ਹਮੇਸ਼ਾ ਦੂਰ ਹੁੰਦੀ ਹੈ। ਇੱਕ ਤਾਂ ਕੋਈ ਕੈਮੀਕਲ ਨਹੀਂ ਹੁੰਦਾ, ਕੁਛ ਨਹੀਂ, ਅਤੇ ਅਸੀਂ ਕੈਮੀਕਲ ਤੋਂ ਬਚ ਜਾਂਦੇ ਹਾਂ। ਨਹੀਂ ਤਾਂ ਅਸੀਂ ਟਿਊਬ ਵਗੈਰਾ ਯੂਜ਼ ਕਰਦੇ ਹਾਂ, ਕਈ ਕੁਛ ਯੂਜ਼ ਕਰਦੇ ਆ, ਫੇਸੀਅਲ ਕਿੱਟਾਂ ਯੂਜ਼ ਕਰਦੇ ਹਾਂ, ਉਹਦੇ ਵਿੱਚ ਵੀ ਹਮੇਸ਼ਾ ਕੈਮੀਕਲ ਵਗੈਰਾ ਹੁੰਦੇ ਆ ਅਤੇ ਉਹਦੇ ਨਾਲ ਸਾਡੀ ਸਕਿਨ ਕਦੀ ਕਦੀ ਵਿੱਚੋਂ ਖਰਾਬ ਹੋ ਜਾਂਦੀ ਆ। ਕਦੀ ਕਦੀ ਤੁਸੀਂ ਦੇਖਿਆ ਜਿਹੜੇ ਪਾਰਲਰ 'ਤੇ ਜਾਂਦੇ ਆ, ਉਹ ਮਤਲਬ ਫੇਸੀਅਲ ਵਗੈਰਾ ਕਰਾ ਕੇ ਆਉਂਦੇ ਆ, ਕੁਝ ਟਾਈਮ ਪਾ ਕੇ ਉਹਨਾਂ ਦੀ ਸਕਿਨ 'ਤੇ ਦਾਗ ਸ਼ੁਰੂ ਹੋ ਜਾਂਦੇ ਆ। ਸੋ ਦਾਗ ਵੀ ਇਸੇ ਕਰਕੇ ਸ਼ੁਰੂ ਹੁੰਦੇ ਆ ਕਿਉਂਕਿ ਅਸੀਂ ਆਪਣੇ ਫੇਸ ਨੂੰ ਖੁਦ ਹੀ ਖਰਾਬ ਕਰਦੇ ਹਾਂ। ਇੱਕ ਤਾਂ ਅਸੀਂ ਕੈਮੀਕਲ ਦੀਆਂ ਕਿੱਟ ਵਗੈਰਾ ਯੂਜ਼ ਕਰ ਲੈਂਦੇ ਹਾਂ, ਹੈ ਨਾ, ਕੈਮੀਕਲ ਦੀਆਂ ਕਰੀਮਾਂ ਯੂਜ਼ ਕਰ ਲੈਂਦੇ ਹਾਂ। ਸੋ ਥਰਡ ਸਟੈਪ ਸੀ, ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਾਂਗੇ।
ਸੋ ਥਰਡ ਸਟੈਪ ਆ ਕਿ ਅਸੀਂ ਇਹਨੂੰ ਚੰਗੀ
ਤਰ੍ਹਾਂ ਸਾਫ਼ ਕਰਨਾ ਹੈ ਅਤੇ ਇਹਨੂੰ ਆਪਣੇ ਚੰਗੀ ਤਰ੍ਹਾਂ ਅਸੀਂ ਸਾਫ਼ ਕਰਕੇ ਗੁਨਗੁਨੇ ਪਾਣੀ ਦੇ ਨਾਲ ਅਸੀਂ ਸਾਫ਼ ਕਰਨਾ ਹੈ। ਤੁਸੀਂ ਮਤਲਬ ਨੋਰਮਲ ਜਿਹਾ ਪਾਣੀ ਹੋਣਾ ਚਾਹੀਦਾ ਵਾ, ਨਾ ਬਹੁਤਾ ਠੰਡਾ ਨਾ ਬਹੁਤਾ ਗਰਮ, ਅਤੇ ਨੋਰਮਲ ਪਾਣੀ ਲਓ, ਟੂਟੀ ਦਾ ਪਾਣੀ ਲੈ ਲਓ ਤੁਸੀਂ, ਹੈ ਨਾ, ਅਤੇ ਉਹ ਨੋਰਮਲ ਹੀ ਹੁੰਦਾ। ਅਤੇ ਉਹਦੇ ਨਾਲ ਤੁਸੀਂ ਆਪਣੇ ਫੇਸ ਨੂੰ ਸਾਫ਼ ਕਰੋ। ਕਿਸੇ ਕੋਟਨ ਦੇ ਕੱਪੜੇ ਦੇ ਨਾਲ ਕਰ ਸਕਦੇ ਹੋ, ਜੇ ਤੁਹਾਡੇ ਕੋਲ ਕੋਈ ਵੀ ਕੋਟਨ ਦਾ ਹੈਗਾ ਵਾ, ਹੈ ਨਾ, ਕੋਟਨ ਹੈਗੀ ਆ, ਉਹਦੇ ਨਾਲ ਸਾਫ਼ ਕਰ ਸਕਦੇ ਹੋ, ਲੇਕਿਨ ਹਮੇਸ਼ਾ ਕੋਟਨ ਦੇ ਕੱਪੜੇ ਦੇ ਨਾਲ ਹੀ ਸਾਫ਼ ਕਰਨਾ ਸਕਿਨ ਨੂੰ। ਅਤੇ ਤੁਸੀਂ ਦੇਖ ਸਕਦੇ ਹੋ, ਹੈ ਨਾ, ਕਿ ਇਹ ਹੋ ਗਿਆ ਸਾਡਾ ਥਰਡ ਸਟੈਪ। ਅਤੇ ਇਸ ਤੋਂ ਬਾਅਦ ਅਸੀਂ ਸਟੀਮ ਦੇਵਾਂਗੇ ਆਪਣੇ ਫੇਸ ਨੂੰ, ਅਤੇ ਸਟੀਮ ਦੇਵਾਂਗੇ ਅਸੀਂ ਆਪਣੇ ਫੇਸ ਨੂੰ। ਅਸੀਂ ਪਾਣੀ ਗਰਮ ਕੀਤਾ ਸੀ ਅਤੇ ਪਾਣੀ ਗਰਮ ਦੇ ਉਸ ਤੋਂ ਬਾਅਦ ਅਸੀਂ ਟਾਵਲ ਉੱਪਰ ਲੈ ਕੇ ਉਹਨੂੰ ਸਟੀਮ ਦੇਣਾ ਹੈ ਆਪਣੇ ਫੇਸ ਨੂੰ। ਅਤੇ ਤੁਸੀਂ ਦੇਖ ਸਕਦੇ ਹੋ, 5-10 ਮਿੰਟ ਤੁਸੀਂ ਸਟੀਮ ਦੇਣਾ ਆਪਣੇ ਫੇਸ ਨੂੰ। ਉਸ ਤੋਂ ਬਾਅਦ ਤੁਸੀਂ ਆਪਣਾ ਫੇਸ ਦੇਖਿਓ ਅਤੇ ਸਟੀਮ ਦੇ ਕੇ ਉਸ ਤੋਂ ਬਾਅਦ, ਕਿਉਂਕਿ ਸਟੀਮ ਦੇਣਾ ਵੀ ਬਹੁਤ ਜ਼ਰੂਰੀ ਹੈ, ਜਿਹੜੀ ਸਾਡੇ ਡਸਟ ਵਗੈਰਾ ਉਹ ਨਿਕਲ ਜਾਂਦੀ ਹੈ। ਸੋ ਮੈਂ ਲਿਆ ਸਟੀਮ, ਉਸ ਤੋਂ ਬਾਅਦ ਮੈਂ ਫੇਸ ਨੂੰ ਥੋੜ੍ਹਾ ਸਾਫ਼ ਕੀਤਾ। ਸਾਫ਼ ਕਰਨ ਤੋਂ ਬਾਅਦ 'ਚੋਂ ਚੰਗੀ ਤਰ੍ਹਾਂ ਉਹਨੂੰ ਸਾਫ਼ ਕੀਤਾ ਆਪਣੇ ਟਾਵਲ ਦੇ ਨਾਲ। ਉਹਨੂੰ ਸਾਫ਼ ਕਰਕੇ ਉਸ ਤੋਂ ਬਾਅਦ ਮੈਂ ਤੁਹਾਨੂੰ ਦੱਸਾਂਗੀ ਕਿ ਅਸੀਂ ਕਿਹੜਾ ਫੇਸ ਪੈਕ ਯੂਜ਼ ਕਰਾਂਗੇ। ਸੋ ਫੋਰਥ ਸਟੈਪ ਹੈ, ਇਹਦੇ ਵਿੱਚ ਅਸੀਂ ਪਾਇਆ ਹੈ aloe vera ਜੈਲ। ਉਸ ਤੋਂ ਬਾਅਦ ਅਸੀਂ ਪਾਇਆ ਹੈ ਚੌਲਾਂ ਦਾ ਆਟਾ। ਚੌਲਾਂ ਦਾ ਆਟਾ ਪਾ ਕੇ ਉਸ ਤੋਂ ਬਾਅਦ ਅਸੀਂ ਪਾਇਆ ਹੈ ਉਹਦੇ ਵਿੱਚ, ਚੌਲਾਂ ਦੇ ਆਟੇ ਦੇ ਵਿੱਚ ਪਾਇਆ ਸੀ ਕਰਡ। ਕਰਡ ਮਤਲਬ ਦਹੀਂ। ਦਹੀਂ ਪਾਇਆ ਅਸੀਂ ਉਹਦੇ ਵਿੱਚ, ਕਿਉਂਕਿ ਦਹੀਂ ਜਿੰਨਾ ਸਾਡੇ ਸਿਹਤ ਲਈ, ਖਾਣ ਲਈ ਵਧੀਆ ਹੁੰਦਾ ਨਾ, ਓਨਾ ਹੀ ਸਾਡੇ ਸਕਿਨ ਦੇ ਵਿੱਚ, ਸਕਿਨ 'ਤੇ ਲਗਾਉਣ ਨਾਲ ਵੀ ਬਹੁਤ ਬੈਨੀਫਿਟ ਇਹਦੇ ਨਾਲ। ਸੋ ਤੁਸੀਂ ਜ਼ਰੂਰ ਇਹ ਚੀਜ਼ਾਂ ਯੂਜ਼ ਕਰਿਆ ਕਰੋ, ਬਹੁਤ ਹੀ ਵਧੀਆ ਅਤੇ ਬਹੁਤ ਹੀ ਪਰਫੈਕਟ, ਅਤੇ ਕੋਈ ਸਾਈਡ ਇਫੈਕਟ ਨਹੀਂ, ਕੋਈ ਪ੍ਰੋਬਲਮ ਨਹੀਂ ਕ੍ਰੀਏਟ ਹੁੰਦੀ, ਅਤੇ ਇਹ ਸਭ ਤੋਂ ਵਧੀਆ ਫੇਸੀਅਲ ਕਿੱਟ ਆ ਜਿਹਨੂੰ ਕਹਿੰਦੇ।
ਸੋ ਤੁਸੀਂ ਜ਼ਰੂਰ ਯੂਜ਼ ਕਰਿਆ ਕਰੋ। ਇੱਕ ਤਾਂ ਸ਼ਹਿਰ ਬਾਜ਼ਾਰ ਜਾਣ ਦੀ ਲੋੜ ਨਹੀਂ ਤੁਹਾਨੂੰ, ਘਰ ਦੇ ਵਿੱਚ ਹੀ ਤੁਸੀਂ ਫੇਸ਼ੀਅਲ ਕਰ ਸਕਦੇ ਹੋ। ਕਿਤੇ ਪਾਰਟੀ ਵਗੈਰਾ 'ਤੇ ਜਾਣਾ ਹੈ ਨਾ, ਤੁਸੀਂ ਹਮੇਸ਼ਾ ਇਹ ਸੋਚਦੇ ਹੋ ਹੈ ਨਾ ਕਿ ਉਹ ਕਿੱਟਾਂ ਦੇ ਨਾਲ ਇੰਨੀ ਜਲਦੀ ਗਲੋ ਆ ਜਾਂਦਾ, 1 ਮਿੰਟ 'ਚ ਗਲੋ ਆ ਜਾਂਦਾ। ਤੁਸੀਂ ਇੰਨਾ ਨਹੀਂ ਸੋਚਦੇ ਹੈਗੇ ਕਿ ਉਹ ਕਿੱਟਾਂ ਦੇ ਵਿੱਚ ਹਮੇਸ਼ਾ ਕੈਮੀਕਲ ਹੁੰਦੇ ਆ। ਉਹ ਕੈਮੀਕਲ ਸਾਡੇ ਸਕਿਨ ਨੂੰ ਸਾੜ ਵੀ ਸਕਦੇ ਆ, ਸਾਡੇ ਸਕਿਨ ਨੂੰ ਸਵਾਰ ਵੀ ਸਕਦੇ ਆ। ਅਤੇ ਸਵਾਰਨਗੇ ਓਨਾ ਟਾਈਮ ਹੀ ਜਿੰਨਾ ਟਾਈਮ ਹੈ ਨਾ ਉਹਦਾ ਅਸਰ ਰਹੇਗਾ। ਉਸ ਤੋਂ ਬਾਅਦ ਤੁਹਾਡੀ ਸਕਿਨ ਹਮੇਸ਼ਾ ਖਰਾਬ ਹੋ ਜਾਏਗੀ, ਦਾਗ ਧੱਬੇ ਸ਼ੁਰੂ ਹੋ ਜਾਣਗੇ, ਝੁਰੜੀਆਂ ਪੈ ਜਾਣਗੀਆਂ ਅਤੇ ਉਮਰ ਤੋਂ ਪਹਿਲਾਂ ਤੁਸੀਂ ਬੁੱਢੇ ਲੱਗਣ ਡੈ ਪਓਗੇ। ਅਤੇ ਇਸ ਕਰਕੇ ਮੈਂ ਤਾਂ ਇਹੀ ਸਾਰਿਆਂ ਨੂੰ ਸਲਾਹ ਦੇਵਾਂਗੀ ਕਿ ਤੁਸੀਂ ਘਰ ਵਿੱਚ ਹੀ ਫੇਸ਼ੀਅਲ ਕਰਿਆ ਕਰੋ। ਇਹ ਤਾਂ ਸਭ ਤੋਂ ਵਧੀਆ ਵਾ, ਕੋਈ ਕੈਮੀਕਲ ਨਹੀਂ, ਕੁਛ ਨਹੀਂ ਹੁੰਦਾ ਇਹਦੇ ਵਿੱਚ। ਅਤੇ ਜੇ ਤੁਸੀਂ ਇਹ ਯੂਜ਼ ਕਰੋਗੇ ਤਾਂ ਹਮੇਸ਼ਾ ਲਈ ਸੁੱਖ ਪਾਓਗੇ ਅਤੇ ਹਮੇਸ਼ਾ ਲਈ ਆਪਣੇ ਸਰੀਰ ਦੀ ਕੇਅਰ ਕਰ ਸਕੋਗੇ। ਕਦੀ ਵੀ ਤੁਹਾਨੂੰ ਇਹ ਨਹੀਂ ਕੋਈ ਕਹੇਗਾ ਕਿ ਤੁਹਾਡੀ ਸਕਿਨ ਕਿੱਦਾਂ ਦੀ ਹੋ ਗਈ ਆ, ਤੁਹਾਡੀ ਸਕਿਨ ਬੁੱਢੜੀ ਹੋ ਗਈ ਹੈ ਜਾਂ ਕਿਵੇਂ ਆ ਨਾ। ਅਤੇ ਤੁਸੀਂ ਹਮੇਸ਼ਾ ਇਹ ਫੇਸ ਪੈਕ ਲਗਾਇਆ ਕਰੋ ਅਤੇ ਇੱਦਾਂ ਤੁਸੀਂ ਫੇਸ ਪੈਕ ਲਗਾ ਸਕਦੇ ਹੋ। ਜੇ ਤੁਹਾਡੇ ਕੋਲ ਚੌਲਾਂ ਦਾ ਆਟਾ ਨਹੀਂ ਹੈਗਾ ਤਾਂ ਤੁਸੀਂ ਵੇਸਣ ਪਾ ਕੇ ਵੀ ਫੇਸ ਪੈਕ ਲਗਾ ਸਕਦੇ ਹੋ। ਅਤੇ ਹੁਣ ਤੁਸੀਂ ਦੇਖੋ, ਮੈਂ ਇਹਨੂੰ ਹੁਣ 5, 10, 15, 20 ਮਿੰਟ ਇਹਨੂੰ ਮੈਂ ਸੁਕਾਉਂਗੀ। 1 ਘੰਟਾ ਤੁਸੀਂ ਸੁਕਾ ਲਓ ਤਾਂ ਵਧੀਆ ਗੱਲ ਆ ਕਿ ਚੰਗੀ ਤਰ੍ਹਾਂ ਇਹ ਹੋ ਜਾਂਦਾ ਹੈ ਫਰੈਸ਼। ਸੋ ਤੁਸੀਂ ਦੇਖ ਸਕਦੇ ਹੋ, ਮੈਂ ਜਿਉਂ ਜਿਉਂ ਇਹਨੂੰ ਰਗੜ ਰਗੜ ਕੇ ਉਤਾਰਾਂਗੀ। ਇਹ ਇੱਕ ਤਾਂ ਜਦੋਂ ਜਿਉਂ ਜਿਉਂ ਤੁਸੀਂ ਰਗੜ ਰਗੜ ਕੇ ਇਹਨੂੰ ਉਤਾਰੋਗੇ ਨਾ ਚੰਗੀ ਤਰ੍ਹਾਂ ਮਲ ਮਲ ਕੇ, ਤੇ ਇਵੇਂ ਤੁਹਾਡੀ ਸਾਰੀ ਗੰਦਗੀ ਫੇਸ ਦੀ ਉਤਰ ਜਾਏਗੀ। ਸੋ ਤੁਸੀਂ ਇਵੇਂ, ਮੈਂ ਥੋੜ੍ਹਾ ਜਿਹੜਾ ਬਚਿਆ ਹੋਇਆ ਸੀ ਨਾ, ਉਹ ਮੈਂ ਆਪਣੇ ਹੱਥਾਂ 'ਤੇ ਲਗਾ ਲਿਆ ਸੀ, ਬਾਹਾਂ 'ਤੇ, ਅਤੇ ਮੈਂ ਕਿਹਾ ਹੈ ਨਾ ਫਾਲਤੂ ਕਿਉਂ ਖਰਾਬ ਕਰਨਾ, ਅਤੇ ਫਿਰ ਮੈਂ ਹੱਥਾਂ 'ਤੇ ਲਗਾ ਲਿਆ ਸੀ। ਅਤੇ ਤੁਸੀਂ ਦੇਖ ਸਕਦੇ ਹੋ, ਅਤੇ ਮੈਂ ਇੱਦਾਂ ਫਿਰ ਹੌਲੀ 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 ਕਰਕੇ ਪਾਣੀ ਦੇ ਨਾਲ ਉਤਾਰਿਆ ਸੀ ਇਹਨੂੰ। ਤੁਸੀਂ ਪਾਣੀ ਲਾਗੇ ਰੱਖ ਲੈਣਾ, ਪਾਣੀ ਦੇ ਨਾਲ ਉਤਾਰਨਾ ਇਹਨੂੰ ਚੰਗੀ ਤਰ੍ਹਾਂ, ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਆਪਣਾ ਫੇਸ। ਉਸ ਤੋਂ ਬਾਅਦ ਤੁਸੀਂ ਫੇਸ ਤੋਂ ਬਾਅਦ ਜੋ ਤੁਸੀਂ ਨਾ ਕੋਈ ਵੀ ਹੈ ਨਾ aloe vera ਜੈਲ ਲਗਾ ਸਕਦੇ ਹੋ ਜਾਂ ਕੋਈ ਹੈ ਨਾ ਕਰੀਮ ਲਗਾ ਸਕਦੇ ਹੋ। ਵੈਸੇ ਤਾਂ ਇੱਕ ਹੋਰ ਚੀਜ਼ ਦਾ ਧਿਆਨ ਜ਼ਰੂਰ ਰੱਖਿਓ ਕਿ ਇਹਦੇ ਉੱਪਰ ਜਦੋਂ ਤੁਸੀਂ ਹੈ ਨਾ ਫੇਸ਼ੀਅਲ ਵਗੈਰਾ ਕਰ ਲਿਆ ਨਾ, ਤੁਸੀਂ ਸਾਬਣ ਦੇ ਨਾਲ ਨਹੀਂ ਇਹਨੂੰ ਵਾਸ਼ ਕਰਨਾ ਹੈਗਾ। ਤੁਸੀਂ ਸਾਬਣ ਦਾ ਇਸਤੇਮਾਲ ਬਿਲਕੁਲ ਨਹੀਂ। ਸੋ ਉਸ ਤੋਂ ਬਾਅਦ ਮੈਂ ਆਪਣੇ ਫੇਸ ਤੋਂ ਵੀ ਉਤਾਰਿਆ, ਫਿਰ ਬਾਹਾਂ ਤੋਂ ਉਤਾਰਿਆ। ਤੁਸੀਂ ਬਾਹਾਂ ਦੀ ਵੀ ਦੇਖ ਸਕਦੇ ਹੋ ਗਲੋ, ਬਾਹਾਂ 'ਚ ਵੀ ਬਹੁਤ ਹੀ ਫਰਕ ਜਿਹਾ ਪਿਆ। ਅਤੇ ਇਹ ਬਹੁਤ ਮੈਂ ਹੱਥਾਂ 'ਤੇ ਵੀ ਯੂਜ਼ ਕੀਤਾ ਸੀ aloe vera ਜੈਲ। ਮੇਰੇ ਹੱਥ ਥੋੜ੍ਹੇ ਜਿਹੇ ਹੋ ਗਏ ਸੀ ਡਾਰਕ ਜਿਹੇ, ਕਾਲੇ ਜਿਹੇ ਹੋ ਗਏ ਸੀ, ਅਤੇ ਪਰ ਮੈਂ ਜਲਦੀ ਕਲੀਨ ਕਰਵਾ ਲਏ ਆਪਣੇ ਹੱਥ ਆਪਣੇ ਖੁਦ ਦੇ ਐਕਸਪੀਰੀਅੰਸ ਦੇ ਨਾਲ। ਅਤੇ ਮੈਨੂੰ ਤਾਂ ਬਹੁਤ ਵਧੀਆ ਲੱਗਦਾ aloe vera ਜੈਲ। ਸੋ ਤੁਸੀਂ ਹੈ ਨਾ aloe vera gel ਦਾ ਬਹੁਤ ਹੀ ਵੱਡਾ ਫਾਇਦੇ ਹੁੰਦੇ ਆ। ਜਿਵੇਂ ਕਿਸੇ ਦੇ ਜ਼ਖਮ ਵਗੈਰਾ ਹੋ ਜਾਂਦੇ ਆ ਨਾ, ਉੱਤੇ ਵੀ ਇਹ ਕੰਮ ਕਰਦੇ, ਜਿਵੇਂ ਦਾਗ ਧੱਬੇ ਹੋ ਜਾਂਦੇ ਤਾਂ ਵੀ ਇਹ ਐਲੋਵੀਰਾ ਪੈਂਦੀ ਆ। ਸੋ ਐਲੋਵੀਰਾ ਦੇ ਬਹੁਤ ਫਾਇਦੇ ਆ, ਸੋ ਤੁਸੀਂ ਜ਼ਰੂਰ ਯੂਜ਼ ਕਰਿਆ ਕਰੋ ਐਲੋਵੀਰਾ ਜੈਲ। ਤਾਂ ਮੈਨੂੰ ਤਾਂ ਬਹੁਤ ਵਧੀਆ, ਤੁਸੀਂ ਹੈਂਡ ਵੀ ਮੇਰੇ ਦੇਖ ਸਕਦੇ ਹੋ ਕਿੰਨੇ ਗਲੋ ਨੇ, ਤੇ ਮੈਨੂੰ ਤਾਂ ਬਹੁਤ ਵਧੀਆ ਲੱਗਾ ਐਲੋਵੀਰਾ ਵਾਲਾ ਜਿਹੜਾ ਮੈਂ ਫੇਸੀਅਲ ਜਿਹੜਾ ਮੈਂ ਬਣਾਇਆ, ਤੇ ਮੈਨੂੰ ਬਹੁਤ ਵਧੀਆ ਲੱਗਾ। ਸੋ ਤੁਸੀਂ ਵੀ ਜ਼ਰੂਰ ਟਰਾਈ ਕਰਿਓ ਤੇ ਸਾਡੇ ਵਲੋਗ ਦੇ ਨਾਲ ਬਣੇ ਰਿਹਾ ਕਰੋ। ਤੁਹਾਨੂੰ ਇੱਦਾਂ ਦੀਆਂ ਮੋਟੀਵੇਟ ਵੀਡੀਓ ਹਮੇਸ਼ਾ ਮਿਲਦੀਆਂ ਰਹਿਣਗੀਆਂ। ਤੇ ਹਮੇਸ਼ਾ ਤੁਸੀਂ ਮੇਰੀ ਖੁਦ ਦੀ ਸਕਿਨ ਵੀ ਦੇਖ ਸਕਦੇ ਹੋ। ਤੇ ਬਾਕੀ ਹਮੇਸ਼ਾ ਕੋਈ ਨਾ ਕੋਈ ਇਹ ਸਵਾਲ ਜ਼ਰੂਰ ਪੁੱਛਣਗੇ ਕਿ ਇੱਕੋ ਟਾਈਮ ਹੈ ਨਾ ਫੇਸ਼ੀਅਲ ਵਧੀਆ ਗਲੋ ਕਰਨ ਡਿਆ ਪਿਆ, ਲੇਕਿਨ ਇੱਕੋ ਵਾਰੀ ਨਹੀਂ ਹੋ ਜਾਂਦਾ, ਇਹਨੂੰ ਹਫ਼ਤਾ ਲੱਗਦਾ ਹੀ ਲੱਗਦਾ ਵਾ, ਹਫ਼ਤੇ ਤੋਂ ਉੱਪਰ ਵੀ ਟਾਈਮ ਹੋ ਸਕਦਾ ਵਾ। ਜਿਹੜੀਆਂ ਤੁਸੀਂ ਮਾਰਕੀਟਾਂ 'ਚੋਂ ਫੇਸ਼ੀਅਲ ਕਿੱਟਾਂ ਇਸਤੇਮਾਲ ਕਰਦੇ ਹੋ, ਹਮੇਸ਼ਾ ਸਾਡੀ ਸਕਿਨ 'ਤੇ ਪ੍ਰੋਬਲਮ ਕ੍ਰੀਏਟ ਕਰਨਗੀਆਂ, ਇਹ ਤੁਸੀਂ ਯਾਦ ਰੱਖੋ। ਉਹ ਇਸ ਕਰਕੇ ਜਲਦੀ ਗਲੋ ਦਿੰਦੀਆਂ ਨੇ ਕਿਉਂਕਿ ਉਹਦੇ ਵਿੱਚ ਹਮੇਸ਼ਾ ਕੈਮੀਕਲ ਹੁੰਦੇ ਆ, ਇਸ ਕਰਕੇ ਉਹ ਜਲਦੀ ਗਲੋ ਦਿੰਦੀਆਂ ਨੇ। ਸੋ ਤੁਸੀਂ ਇਹੋ ਜਿਹੀਆਂ ਚੀਜ਼ਾਂ ਨਾ ਇਸਤੇਮਾਲ ਕਰਿਆ ਕਰੋ। ਬਾਕੀ ਹੈ ਨਾ, ਹਰ ਇੱਕ ਦੀ ਚਲੋ ਮਰਜ਼ੀ ਹੈ, ਲੇਕਿਨ ਮੈਂ ਹਮੇਸ਼ਾ ਮੋਟੀਵੇਟ ਵੀਡੀਓ ਪਾਉਂਦੀ ਹਾਂ ਕਿ ਤਾਂ ਕਿ ਸਾਰਿਆਂ ਨੂੰ ਆਪਣੇ ਹੈ ਨਾ ਸਕਿਨ ਦੀ ਕੇਅਰ ਬਾਰੇ ਪਤਾ ਲੱਗੇ ਤੇ ਹਮੇਸ਼ਾ ਸਾਰੇ ਆਪਣੇ ਕੇਅਰ ਲਈ ਹਮੇਸ਼ਾ ਧਿਆਨ ਰੱਖਣ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਸੋ ਮਿਲਦੇ ਹਾਂ ਅਗਲੇ ਵਲੋਗ ਦੇ ਨਾਲ। Bye bye.